ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਾਫੀ ਜ਼ਿਆਦਾ ਹਰ ਇੱਕ ਪਾਰਟੀ ਸਰਗਰਮ ਦਿਖਾਈ ਦੇ ਰਹੀ ਹੈ। ਜੇਕਰ ਗੱਲ ਕਰੀਏ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਉਹ ਵੀ ਕਾਫੀ ਸਰਗਰਮ ਨੇ। Congress ਪਾਰਟੀ ਦੀ ਗੱਲ ਕਰੀਏ, ਉਹ ਵੀ ਬੜੇ ਆਪਣੇ ਆਪ ਨੂੰ ਜਿਹੜਾ ਹੈ ਅੱਗੇ ਆਉਂਦੇ ਦਿਖਾਈ ਦੇ ਰਹੇ ਨੇ। ਚਰਨ ਸਿੰਘ ਚੰਨੀ ਜਿਹੜੇ ਨੇ, ਉਹਨਾਂ ਵੱਲੋਂ ਰੋਜ਼ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ। ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਵੀ ਕਾਫੀ ਰਿਸਪੌਂਸ ਮਿਲਿਆ ਹੈ। ਜੇ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਤਾਂ ਪਹਿਲਾਂ ਹੀ ਦਾਅਵਾ ਕੀਤਾ ਹੋਇਆ ਕਿ ਸਾਡੀ ਸਰਕਾਰ ਜਿਹੜੀ ਹੈ ਰਿਪੀਟ ਹੋਵੇਗੀ। ਹਾਲਾਂਕਿ ਉਹਨਾਂ ਵੱਲੋਂ ਜਿਹੜੀ ਹੈ ਰਿਪੀਟ ਹੋਣ ਦੀ ਗੱਲ ਆਪਦੇ ਵੱਲੋਂ ਕੀਤੀ ਜਾ ਰਹੀ ਹੈ, ਲੋਕ ਕੀ ਕਹਿੰਦੇ ਨੇ ਤਾਂ ਅਸੀਂ ਬਾਅਦ ਚੋਂ ਜਾਣਾਂਗੇ। ਜੇ ਗੱਲ ਕਰ ਲਈਏ BJP ਦੀ, ਤੇ BJP ਜਿਹੜੀ ਹੈ ਉਹ ਵੀ ਆਪਣੇ ਬਲਬੂਤੇ ਉੱਤੇ ਜਿੱਤਣਾ ਚਾਹੁੰਦੀ ਹੈ ਤੇ ਉਸ ਤੋਂ ਇਲਾਵਾ ਜਿਹੜੀ ਨਵੀਂ ਸ਼੍ਰੋਮਣੀ Akali Dal, ਜਿਹਦਾ ਨਾਮ ਪੁਨਰ ਸੁਰਜੀਤ ਰੱਖਿਆ ਹੋਇਆ ਹੈ, ਤੇ ਇੱਕ ਦਾਅਵਾ ਹੋਰ ਕਰ ਦਿੱਤਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਬਾਪੂ ਤਰਸੇਮ ਸਿੰਘ ਜੀ ਨੇ ਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਵੀ 117 ਹਲਕਿਆਂ ਦੇ ਵਿੱਚੋਂ ਜਿਹੜੇ ਨੇ ਆਪਣੇ ਉਮੀਦਵਾਰ ਖੜੇ ਕਰਾਂਗੇ। ਹੁਣ ਵੇਖਣਾ ਇਹ ਹੋਵੇਗਾ ਕਿ 2027 ਦਾ ਸਰਵੇ ਬੋਲ ਕੀ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜਾ ਹੈ ਸਰਵੇ ਦੀ ਰਿਪੋਰਟ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਦਿਖਾਈ ਜਾ ਰਹੀ ਹੈ, ਜਿਹਨੇ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ ਹਰ ਇੱਕ ਪਾਰਟੀ ਦੇ ਅੰਦਰ। ਤੁਹਾਨੂੰ ਦੱਸ ਦਈਏ, ਜਿੱਥੇ 2027 ਦਾ ਪਹਿਲਾਂ ਸਰਵੇ ਕਰਵਾਇਆ ਗਿਆ ਸੀ, ਆਮ ਆਦਮੀ ਪਾਰਟੀ ਦੇ ਜਿਹੜੇ ਨੇ ਪ੍ਰਧਾਨ, ਸੌਰੀ, ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ, ਤੇ ਉਹਨਾਂ ਵੱਲੋਂ ਜਿਹੜਾ ਸਰਵੇ ਕਰਵਾਇਆ ਗਿਆ ਤਾਂ ਉਹਦੇ ਵਿੱਚ Congress ਪਾਰਟੀ ਕਾਫੀ ਅੱਗੇ ਨਿਕਲਦੀ ਦਿਖਾਈ ਦਿੱਤੀ। ਹਾਲਾਂਕਿ Congress ਪਾਰਟੀ ਦੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਨੇ ਕਾਟੋ ਕਲੇਸ਼ ਜੱਗ ਜ਼ਾਹਿਰ ਹੋਏ, ਨਵਜੋਤ ਸਿੰਘ ਸਿੱਧੂ ਕਿਸ ਤਰੀਕੇ ਦੇ ਨਾਲ ਭੜਕੇ, ਉਹਨਾਂ ਦੀ ਵਾਈਫ ਵੱਲੋਂ ਜੋ ਸ਼ਬਦ ਵਰਤੇ ਗਏ ਤੇ Congress ਪਾਰਟੀ ਦੇ ਵਿੱਚ ਪ੍ਰਧਾਨਗੀ ਦੇ ਚਿਹਰਿਆਂ ਦੀ ਗੱਲ ਕੀਤੀ ਗਈ ਕਿ ਇੱਥੇ ਹਰ ਇੱਕ ਆਪਣੇ ਆਪ ਨੂੰ ਪ੍ਰਧਾਨ ਮੰਨਦਾ ਹੈ। ਉਸ ਤੋਂ ਬਾਅਦ ਜੇ ਗੱਲ ਕਰ ਲਈਏ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਵਾਰ-ਵਾਰ ਕਿਹਾ ਜਾ ਰਿਹਾ ਅਮਰਿੰਦਰ, ਜਿਹੜੇ ਨੇ ਕੈਪਟਨ ਅਮਰਿੰਦਰ, ਕਿ ਜੇਕਰ ਸ਼੍ਰੋਮਣੀ Akali Dal ਦਾ ਤੇ BJP ਦਾ ਗੱਠਜੋੜ ਹੁੰਦਾ ਹੈ ਤਾਂ ਸ਼ਾਇਦ ਜਿਹੜੇ ਨੇ ਸ਼੍ਰੋਮਣੀ Akali Dal ਦੇ ਪੈਰ ਆਉਣ ਵਾਲੇ ਟਾਈਮ ਵਿੱਚ ਲੱਗ ਸਕਦੇ ਨੇ। ਲੇਕਿਨ BJP ਦੇ ਪ੍ਰਧਾਨ ਜਿਹੜੇ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਬਿਨਾਂ ਗੱਠਜੋੜ ਤੋਂ ਜਿਹੜੀਆਂ ਨੇ ਪੰਜਾਬ ਦੇ ਵਿੱਚ 2027 ਦੀਆਂ ਲੋਕ ਸਭਾ ਦੀਆਂ ਚੋਣ, ਸੌਰੀ, ਵਿਧਾਨ ਸਭਾ ਦੀਆਂ ਚੋਣਾਂ ਲੜਾਂਗੇ। ਜੇ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ, ਤੇ ਜਦੋਂ ਲੋਕਾਂ ਦੇ ਅੱਗੇ ਮਾਈਕ ਲੈ ਕੇ ਜਿਹੜੇ ਨੇ ਪਹੁੰਚਦੇ ਨੇ, ਜਿਹੜੇ ਹੋਏ ਪੱਤਰਕਾਰ ਹੋਏ, ਜਾਂ ਗੱਲ ਕਰੀਏ ਜਿਸ ਤਰੀਕੇ ਦੇ ਨਾਲ ਹੁਣ ਵੋਟਾਂ ਲੰਘ ਕੇ ਗਈਆਂ ਨੇ ਬਲਾਕ ਸੰਮਤੀ ਦੀਆਂ, ਚਲੋ ਜਿੱਤੀ ਤਾਂ ਕਿਤੇ ਨਾ ਕਿਤੇ ਹੈਗੀ ਹੈ, ਲੇਕਿਨ ਉਹਨਾਂ ਦੇ ਜਿਹੜੇ ਵੱਡੇ ਅਹੁਦੇਦਾਰ ਨੇ ਉਹਨਾਂ ਦੇ ਆਪਦੇ ਹੀ ਇਲਾਕੇ ਦੇ ਵਿੱਚੋਂ ਵੋਟਾਂ ਨਾ ਪੈਣੀਆਂ, ਯਾਨੀ ਕਿ ਕਿਤੇ ਨਾ ਕਿਤੇ ਭੰਬਲ ਭੂਸਾ ਮਚਿਆ ਹੋਇਆ ਕਿ ਆਖਰਕਾਰ ਆਉਣ ਵਾਲਾ ਮੁੱਖ ਮੰਤਰੀ ਕੌਣ ਹੈ।
ਤੁਹਾਨੂੰ ਦੱਸ ਦਈਏ ਕਿ ਜਿੱਥੇ ਬਿਨਾਂ ਕਿਸੇ ਗੱਠਜੋੜ ਤੋਂ ਪੰਜਾਬ ਦੇ ਵਿੱਚ ਹਰ ਇੱਕ ਪਾਰਟੀ ਜਿੱਤਣਾ ਚਾਹੁੰਦੀ ਹੈ, ਹਾਲਾਂਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਰਿਸਪੌਂਸ ਕਾਫੀ ਮਿਲਦਾ ਨਜ਼ਰ ਆ ਰਿਹਾ ਹੈ। ਉਹਨਾਂ ਨੇ ਕਿਹਾ, ਲੋਕ ਕਹਿ ਰਹੇ ਨੇ ਕਿ ਡਾਇਨਾਸੌਰ ਭਾਵੇਂ ਆਉਣ ਨਾ ਆਉਣ, ਲੇਕਿਨ ਸੁਖਬੀਰ ਸਿੰਘ ਬਾਦਲ ਜ਼ਰੂਰ ਆਉਣਗੇ। ਤਾਂ ਵੇਖਿਆ ਇਹ ਜਾ ਰਿਹਾ ਕਿ ਆਖਰਕਾਰ ਜਿਹੜਾ ਇੱਕ ਸਰਵੇ ਲੀਕ ਹੋਇਆ ਹੈ, ਤਾਂ ਉਹਦੇ ਮੁਤਾਬਿਕ ਜਿਹੜਾ ਹੈ ਪੰਜਾਬ ਦੇ ਵਿੱਚ ਸੱਚਮੁੱਚ ਜਿਹੜੇ ਨੇ ਇੱਕ ਪਾਰਟੀ ਦਾ ਨਾਮ ਅੱਗੇ ਨਿਕਲਦਾ ਹੋਇਆ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਪੰਜਾਬ ਦੇ ਵਿੱਚ 2027 ਦੇ ਲਈ ਲੋਕਾਂ ਦੇ ਅੰਦਰ ਲੋਕਤੰਤਰ ਵੀ ਕਿਤੇ ਨਾ ਕਿਤੇ ਜਾਗ ਉੱਠਾ ਹੈ, ਕਿਸ ਤਰੀਕੇ ਦੇ ਨਾਲ ਪੰਥਕ ਪਾਰਟੀਆਂ ਦੀ ਗੱਲ ਕਰ ਲਈਏ ਤੇ ਪੰਥ ਇਲਾਕਿਆਂ 'ਚ ਚਲੇ ਜਾਈਏ, ਮਾਝੇ ਏਰੀਏ 'ਚ ਚਲੇ ਜਾਈਏ, ਉੱਥੇ ਲੋਕ ਬੜਾ ਹੀ ਬੜਾਵਾ ਦੇ ਰਹੇ ਨੇ ਜਿਹੜੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੂੰ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਹਮੇਸ਼ਾ ਸਿੱਖਾਂ ਦੇ ਨਾਲ ਹੀ ਜਿਹੜਾ ਹੈ ਘਾਣ ਹੁੰਦਾ ਹੈ, ਮਨੁੱਖੀ ਘਾਣ ਜਿਹੜਾ ਹੈ ਹਮੇਸ਼ਾ ਸਿੱਖਾਂ ਦੇ ਨਾਲ ਹੀ ਹੁੰਦਾ ਹੈ, ਉਹਨਾਂ ਨੂੰ ਅੱਗੇ ਨਹੀਂ ਲਿਆਂਦਾ ਜਾਂਦਾ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਪਰੋਲ ਨਹੀਂ ਮਿਲ ਰਹੀ। ਜੇ ਦੂਸਰੇ ਪਾਸੇ ਪਿੱਛੇ ਆ ਜਾਈਏ ਥੋੜਾ ਜਿਹਾ, ਸ਼ਹਿਰੀ ਇਲਾਕਿਆਂ ਦੇ ਵਿੱਚ ਗੱਲ ਕਰੀਏ ਤਾਂ BJP ਵੀ ਕਾਫੀ ਥੋੜੀ ਜਿਹੀ ਆਪਦੀ ਸਟਰੋਂਗਨੈਸ ਦਿਖਾਈ ਦੇ ਰਹੀ ਹੈ। ਉਸ ਤੋਂ ਪਿੱਛੇ ਜੇ ਆ ਜਾਈਏ, ਪੇਂਡੂ ਖੇਤਰਾਂ ਦੇ ਵਿੱਚ, ਮਾਲਵੇ ਦੇ ਪੇਂਡੂ ਖੇਤਰਾਂ 'ਚ ਚਲੇ ਜਾਈਏ ਤਾਂ ਉੱਥੇ Akali Dal ਦਾ ਹੱਲਾ ਬੋਲਦਾ ਦਿਖਾਈ ਦੇ ਰਿਹਾ ਹੈ। ਤੇ ਜਿਵੇਂ ਜਿਵੇਂ ਅੱਗੇ ਅੱਗੇ ਕਦਮ ਰੱਖੀਂਦਾ ਹੈ ਤਾਂ ਹਰ ਇੱਕ ਪਾਰਟੀ ਦਾ ਨਾਮ ਕਿਤੇ ਨਾ ਕਿਤੇ ਆਉਂਦਾ ਦਿਖਾਈ ਦੇ ਰਿਹਾ ਹੈ। ਹਾਲਾਂਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਅਸੀਂ ਜਿਹੜੇ ਨੇ 101% ਰਿਪੀਟ ਹੋਵਾਂਗੇ, ਲੇਕਿਨ ਇੱਕ ਜਿਹੜਾ ਹੈ ਸਰਵੇ ਦੀ ਜਿਹੜਾ ਸਰਵੇ ਵਾਰ-ਵਾਰ ਸੋਸ਼ਲ ਮੀਡੀਆ ਦੇ ਉੱਤੇ ਆ ਗਿਆ ਹੈ ਤਾਂ ਉਹਨੇ ਜਿਹੜਾ ਹੈ ਹਰ ਇੱਕ ਪਾਰਟੀ ਨੂੰ ਹਿਲਾ ਕੇ ਰੱਖ ਦਿੱਤਾ ਹੈ। ਤੁਹਾਨੂੰ ਦੱਸਦੇ ਹਾਂ ਕਿ ਸਰਵੇ ਕੀ ਬੋਲ ਰਿਹਾ ਹੈ। ਸਰਵੇ ਬੋਲ ਰਿਹਾ ਪੰਜਾਬ 'ਚ ਜਿਹੜੀਆਂ ਨੇ 117 ਸੀਟਾਂ ਨੇ, ਜਿੱਥੇ Congress 74 ਸੀਟਾਂ ਜਿੱਤੇਗੀ, Congress 74 ਸੀਟਾਂ ਜਿੱਤੇਗੀ, ਆਪ ਜਿੱਤੇਗੀ 26, BJP ਜਿੱਤੇਗੀ 7 ਤੇ Akali Dal ਜਿੱਤੇਗਾ 10। ਯਾਨੀ ਕਿ ਇਹ ਇੱਕ ਸਰਵੇ ਨੇ ਜਿਹੜਾ ਹੈ ਪੰਜਾਬ ਦੇ ਵਿੱਚ ਸਿਆਸਤ ਨੂੰ ਬਦਲਦੇ ਰੱਖ ਦਿੱਤਾ ਹੈ। ਯਾਨੀ ਕਿ Congress ਪਾਰਟੀ ਨੂੰ 74 ਚਰਨ ਸਿੰਘ ਚੰਨੀ ਤੇ ਰਾਹੁਲ ਗਾਂਧੀ ਦੀ ਫੋਟੋ ਦੇ ਨਾਲ ਦਿਖਾਇਆ ਜਾ ਰਿਹਾ ਹੈ ਕਿ 74 ਜਿਹੜੀਆਂ ਨੇ ਸੀਟਾਂ ਇਹ ਮਿਲ ਸਕਦੀਆਂ ਨੇ ਜਿਹੜੇ ਨੇ Congress ਪਾਰਟੀ ਦੇ ਪ੍ਰਧਾਨ ਕਹਿ ਲਈਏ, ਮੁੱਖ ਮੰਤਰੀ ਕਹਿ ਲਈਏ, ਸਾਬਕਾ ਮੁੱਖ ਮੰਤਰੀ ਚਰਨ ਸਿੰਘ ਚੰਨੀ ਨੂੰ। ਤੇ ਆਮ ਆਦਮੀ ਪਾਰਟੀ ਦੇ ਨਾਲ ਫੋਟੋ ਦਿਖਾਈ ਦੇ ਰਹੀ ਹੈ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ, ਉਹਨਾਂ ਨੂੰ 26 ਕਹਿ ਰਹੇ ਨੇ। ਤੇ BJP ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਆਈ ਹੈ ਫੋਟੋ ਜਿਹੜੀ ਹੈ, ਜਿਹੜੇ ਨੇ ਜਿਹੜੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਨਾਲ 7 ਤੇ Akali Dal ਨੂੰ ਸੁਖਬੀਰ ਸਿੰਘ ਬਾਦਲ ਨੂੰ 10 ਸੀਟਾਂ ਦੇ ਨਾਲ ਨਵਾਜਿਆ ਜਾ ਰਿਹਾ ਹੈ। ਇਹ ਜਿਹੜੇ ਨੇ ਪੰਜਾਬ ਦੇ ਵਿੱਚ ਵੱਡਾ ਸਰਵੇ ਨਿਕਲ ਕੇ ਆਇਆ ਹੈ, ਜਿਨੇ ਇੱਕ ਵਾਰ ਹਰੇਕ ਸਿਆਸੀ ਪਾਰਟੀ ਨੂੰ ਹਿਲਾ ਕੇ ਰੱਖ ਦਿੱਤਾ ਹੈ। ਧੰਨਵਾਦ।